ਮੈਂ ਡਾਕਟਰ ਸੁਰਿੰਦਰ ਕੁਮਾਰ ਪ੍ਰੈਜ਼ੀਡੈਂਟ ਰੋਟਰੀ ਕਲੱਬ ਗ੍ਰੇਟਰ ਰਾਜਪੁਰਾ ਅੱਜ ਇਸ ਕਲੱਬ ਦੇ 18ਵੇਂ ਖੂਨਦਾਨੈਂਪ ਕੈਂਪ ਤੇ ਸਭ ਦਾ ਸਵਾਗਤ ਕਰਦਾ ਇਹ ਜੋ ਕੈਂਪ ਹੈ ਇਹਦਾ ਸਾਡੇ ਸਾਰੇ ਕਲੱਬ ਦੇ ਮੈਂਬਰਸ ਨੇ ਸੀਨੀਅਰ ਸਾਡੇ ਮੈਂਬਰਸ ਨੇ ਔਰ ਸਾਰਿਆਂ ਨੇ ਮਿਲ ਕੇ ਉਪਰਾਲਾ ਕੀਤਾ ਹੈ ਤੇ ਬਹੁਤ ਖੁਸ਼ੀ ਵਾਲੀ ਗੱਲ ਆ ਕਿ ਬਹੁਤ ਸਾਡੇ ਸਾਡੇ ਆਨਰੇਬਲ ਗੈਸਟ ਆਏ ਹੈਗੇ ਆ ਮਿਸਟਰ ਦੀਪਕ ਸੂਦ ਜਿਹੜੇ ਕਿ ਯੂਨਾਈਟਿਡ ਸਟੇਟਸ ਆਫ ਅਮਰੀਕਾ ਤੋਂ ਫਲੋਰੀਡਾ ਤੋਂ ਆਏ ਹੈਗੇ ਆ ਹੀ ਇਜ਼ ਦਾ ਚੀਫ ਗੈਸਟ ਐਂਡ ਸਾਡੇ ਗੈਸਟ ਆਫ ਆਨਰ ਮਿਸਟਰ ਪੁਨੀਤ ਵਰਮਾ ਸਰ ਤੇ ਪੀ ਐਨ ਬੀ ਐ ਹਾਂਜੀ ਤੇ ਪੀ ਐਨ ਬੀ ਐਸੋਸੀਏਸ਼ਨ ਦੇ ਜਿਹੜੇ ਪ੍ਰੈਜ਼ੀਡੈਂਟ ਨੇ ਹਾਂਜੀ ਤੇ ਉਹਨਾਂ ਤੋਂ ਇਲਾਵਾ ਸਾਡੇ ਗੈਸਟ ਆਫ ਆਨਰ ਆ ਸ਼੍ਰੀ ਪੰਮੀ ਸੈਕਲ ਜਿਨ੍ਹਾਂ ਨੂੰ ਜਾਨੀ ਆਮ ਤੌਰ ਤੇ ਆਪਾਂ ਪੰਮੀ ਸੈਕਲ ਦੇ ਨਾਮ ਤੇ ਜਾਣਦੇ ਮਹਿੰਦਰ ਸੈਕਲ ਉਹਨਾਂ ਦਾ ਪੂਰਾ ਨਾਮ ਹੈ ਉਹ ਵੀ ਮਤਲਬ ਐਜ਼ ਅ ਗੈਸਟ ਆਫ ਆਨਰ ਇਨਵਾਈਟਡ ਹੈਗੇ ਆ ਤੇ ਉਸ ਤੋਂ ਇਲਾਵਾ ਬਹੁਤ ਹੀ ਉਤਸ਼ਾਹ ਦੇ ਨਾਲ ਜਿਹੜੇ ਬਲੱਡ ਡੋਨਰਸ ਇੱਥੇ ਆਏ ਹੈਗੇ ਆ ਬਹੁਤ ਮਤਲਬ ਆਪਣੇ ਜਜ਼ਬੇ ਦੇ ਨਾਲ ਇੱਥੇ ਆ ਕੇ ਬਲੱਡ ਡੋਨੇਟ ਕਰ ਰਹੇ ਆ ਔਰ ਸਾਡੇ ਬਹੁਤ ਸ਼ਹਿਰ ਦੇ ਪਤਵੰਤੇ ਸੱਜਣ ਬੜੇ ਜਿਹੜੇ ਪੱਤਰਕਾਰ ਤੇ ਪਹਿਲਾਂ ਵੀ ਸਾਡੇ ਕੋਲ ਹੁਣੇ ਥੋੜੀ ਦੇਰ ਪਹਿਲਾਂ ਵੀ ਸਾਡੇ ਕੋਲ ਆ ਕੇ ਗਏ ਆ ਉਹਨਾਂ ਦਾ ਸਭ ਦਾ ਵੀ ਸਵਾਗਤ ਹੈ ਤਾਂ ਵੀ ਆਰ ਬ੍ਰੇ ਗ੍ਰੇਟਫੁਲ ਸਾਰੇ ਜਿੰਨੇ ਵੀ ਡੋਨਰਸ ਆਗੇ ਆ ਜਿੰਨਾਂ ਨੇ ਵੀ ਇੱਥੇ ਪਤਵੰਤੇ ਆਏ ਆ ਸਭ ਦਾ ਬਹੁਤ-ਬਹੁਤ ਸ਼ੁਕਰਾਨਾ ਹੈ ਹਰ ਹਿੱਥੇ ਦੀ ਟੀਮ ਆਈ ਹੋਈ ਹੈ ਹਾਂਜੀ ਇਸ ਹਾਂਜੀ ਹਾਂਜੀ ਆ ਰਜਿੰਦਰਾ ਹਸਪੀਟਲ ਪਟਿਆਲਾ ਦੀ ਜਿਹੜੀ ਟੀਮ ਹੈ ਬਲੱਡ ਬੈਂਕ ਤੋਂ ਉਹ ਆਈ ਹੈ ਜਿਸਨੇ ਕਿ ਮਤਲਬ ਇਹ ਸਾਰਾ ਇੱਥੇ ਆਰਗੇਨਾਈਜ਼ ਸਾਰਾ ਬਲੱਡ ਕਲੈਕਸ਼ਨ ਦਾ ਜਿਹੜਾ ਸਾਰਾ ਜ਼ਿੰਮਾ ਉਹਨਾਂ ਦੇ ਕੋਲ ਹੈ ਔਰ ਬਹੁਤ ਹੀ ਸੁਚੱਜੇ ਬਹੁਤ ਹੀ ਸੁਚਾਰੂ ਢੰਗ ਦੇ ਨਾਲ ਇਹ ਸਾਰੇ ਆਪਣੇ ਇੱਕ ਡੋਨਰਸ ਨੂੰ ਬੜੀ ਕੰਫਰਟੇਬਲੀ ਉਹਨਾਂ ਦਾ ਬਲੱਡ ਮਤਲਬ ਬਲੱਡ ਕੋਲੋਂ ਇੱਕ ਹੋਣ ਦੀ ਆਪਾਂ ਐਸਪੈਕਟੇਸ਼ਨ ਰੱਖਦੇ ਹਾਂ ਹਾਂਜੀ ਵੈਸੇ 60 ਤੋਂ 70 ਯੂਨਿਟ ਦੇ ਵਿੱਚ ਬਲੱਡ ਕਲੈਕਟ ਹੋਣ ਦੀ ਉਮੀਦ ਹੈ ਸਾਨੂੰ ਤੇ ਬਾਕੀ ਬਲੱਡ ਬੈਂਕ ਦੀ ਜਿਹੜੀ ਟੀਮ ਹੈ ਉਹ ਡਿਸਾਈਡ ਕਰਦੀ ਹੁੰਦੀ ਹੈ ਐਕਚੁਅਲੀ ਕਿ ਉਹ ਕਿੰਨਾ ਉਹਨਾਂ ਨੂੰ ਵੋਲੀਅਮ ਕਿੰਨਾ ਚਾਹੀਦਾ ਹੈਗਾ ਕੁਆਂਟੀਟੀ ਕਿੰਨੀ ਚਾਹੀਦੀ ਹੈ ਤੇ ਉਹਨਾਂ ਵੀ ਸ਼ਲ ਬੀ ਗਾਈਡਡ ਬਾਈ देयर ਐਡਵਾਈਸ ਸਰ ਬੀਿੰਗ ਅ ਡਾਕਟਰ ਹੋਣ ਦੇ ਨਾਤੇ ਤੇ ਰੋਟੀ ਕਲੱਬ ਗ੍ਰੇਟਰ ਦੇ ਪ੍ਰਧਾਨ ਹੋਣ ਦੇ ਨਾਤੇ ਕੀ ਕਹਿਣਾ ਚਾਹਦੇ ਹੋ ਯੰਗਸਟਰ ਨੂੰ ਜੋ ਬਲੱਡ ਡੋਨੇਟ ਨਹੀਂ ਕਰਦੇ ਬਲੱਡ ਡੋਨੇਟ ਕਰਨਾ ਚਾਹੀਦਾ ਈ ਨਹੀਂ ਕਰਨਾ ਚਾਹੀਦਾ ਦੇਖੋ ਜੀ ਇੱਕ ਇਹ ਤਾਂ ਇੱਕ ਬਹੁਤ ਵੱਡੀ ਕਹਾਵਤ ਬਣ ਚੁੱਕੀ ਆ ਕਿ ਖੂਨਦਾਨ ਮਹਾਦਾਨ ਔਰ ਇਸ ਤੋਂ ਵੱਡਾ ਸ਼ਾਇਦ ਕੋਈ ਹੋਰ ਦਾਨ ਨਹੀਂ ਹੈ ਤੇ ਇਸ ਤੋਂ ਇਲਾਵਾ ਨਿਹਤਰਦਾਨ ਇੱਕ ਬਹੁਤ ਵੱਡੀ ਮਤਲਬ ਬੰਦੇ ਦੀ ਲਾਈਫ ਦੇ ਵਿੱਚ ਇੱਕ ਬਹੁਤ ਵੱਡਾ ਦਾਨ ਹੋ ਸਕਦਾ ਸੋ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਜਿੰਨੇ ਵੀ ਹੋਰ ਯੰਗਸਟਰਸ ਹੈਗੇ ਆ ਉਹ ਇਸ ਪ੍ਰਤੀ ਜਾਗਰੂਕ ਹੋਣ ਕਿ ਖੂਨ ਦੇਣ ਦੇ ਨਾਲ ਖੂਨ ਦਾਨ ਕਰਨ ਦੇ ਨਾਲ ਖੂਨ ਦੇ ਵਿੱਚ ਕਿਸੇ ਤਰ੍ਹਾਂ ਦੀ ਬਲੱਡ ਦੇ ਵਿੱਚ ਬਾਡੀ ਦੇ ਵਿੱਚ ਕੋਈ ਘਾਟ ਨਹੀਂ ਹੁੰਦੀ ਤੇ ਜਿਹੜਾ ਖੂਨਦਾਨ ਕੀਤਾ ਜਾਂਦਾ ਉਹ ਵਿਦਿਨ 24 ਤੋਂ 48 ਘੰਟੇ ਦੇ ਵਿੱਚ ਵਿੱਚ ਉਹ ਪੂਰਾ ਹੋ ਜਾਂਦਾ ਹੈ ਬਸ ਕੁਝ ਹੀ ਮਤਲਬ ਐਸੀਆਂ ਇੰਡੀਕੇਸ਼ਨਸ ਐਸੀਆਂ ਗੱਲਾਂ ਆ ਗਈਆਂ ਕਿ ਕੋਈ ਖੂਨਦਾਨ ਨਹੀਂ ਕਰ ਸਕਦਾ ਆਦਰਵਾਇਜ਼ ਖੂਨਦਾਨ ਜਿਹੜਾ ਹੈਗਾ ਹਰ ਆਦਮੀ ਕਰ ਸਕਦਾ ਹੈ ਉਮਰ 18 ਤੋਂ ਲੈ ਕੇ 60 ਜਿਨ੍ਹਾਂ ਦੀ 70 ਸਾਲ ਤੱਕ ਉਮਰ ਹੋਵੇ ਉਹ ਕਰ ਸਕਦੇ ਆ ਤੇ ਇਸ ਪ੍ਰਤੀ ਜਾਗਰੂਕ ਹੋ ਕੇ ਸੋਸਾਇਟੀ ਦੇ ਵਿੱਚ ਪੋਜ਼ਿਟਿਵ ਅੱਛਾ ਦਾ ਯੋਗਦਾਨ ਪਾਉਣ ਲਈ ਸਭ ਨੂੰ ਜ਼ਰੂਰੀ ਹੈ ਕਿ ਉਹ ਜਾਨੀ ਮੋਟੀਵੇਟ ਹੋ ਕੇ ਵੋਲੰਟੇਰੀਲੀ ਇਹ ਨਹੀਂ ਕਿ ਕੋਈ ਮਜਬੂਰੀ ਚ ਦੇਣਾ ਵੋਲੰਟੇਰੀਲੀ ਉਹ ਖੂਨਦਾਨ ਕਰਨ ਸਾਡੇ ਕੋਲ ਐਸੇ ਡੋਨਰਸ ਵੀ ਹੈਗੇ ਜਿਨ੍ਹਾਂ ਨੇ 150 ਵਾਰ ਤੱਕ 150 ਤੋਂ ਵੀ ਵੱਧ ਵਾਰ ਤੱਕ ਡੋਨੇਸ਼ਨ ਕੀਤੀ ਹੈ ਉਹ ਵੀ ਉਹਨਾਂ ਦਾ ਵੀ ਸਾਨੂੰ ਸਹਿਯੋਗ ਤੇ ਅਸ਼ੀਰਵਾਦ ਪ੍ਰਾਪਤ ਹੈ ਹਾਂ ਸਰ ਕੀ ਗ੍ਰੇਟਰ ਜੋ ਰੋਟਰੀ ਕਲੱਬ ਗ੍ਰੇਟਰ ਹੈ ਇਹਦੇ ਆਰਮ ਨਾਲ ਬਿਨਾਂ ਚੋਰ ਪ੍ਰੋਜੈਕਟ ਹਾਂਜੀ ਹਾਂਜੀ ਸਾਡੇ ਤਾਂ ਦੇਖੋ ਪ੍ਰੋਜੈਕਟਸ ਕਾਫੀ ਚੱਲਦੇ ਰਹਿੰਦੇ ਆ ਅ ਪਿੱਛੇ ਅਸੀਂ ਐਸਓਐਸ ਜਿਹੜਾ ਵਿਲੇਜ ਹੈ ਉੱਥੇ ਅਸੀਂ ਬੱਚਿਆਂ ਨੂੰ ਚਲੋ ਕਹਿੰਦੇ ਵੀ ਦਾਨ ਕਰਕੇ ਦਿਖਾਣਾ ਨਹੀਂ ਚਾਹੀਦਾ ਉਹਦਾ ਠੀਕ ਹੈ ਜੀ ਸੋ ਕੁਝ ਅਸੀਂ ਉੱਥੇ ਜੋ ਦਾਨ दानपुन दानपुन ਵੀ ਕਾਸੀ ਥੋੜਾ ਸਹਿਯੋਗ ਕਰਨ ਦੀ ਕੋਸ਼ਿਸ਼ ਕੀਤੀ ਸੀ ਬੱਚਿਆਂ ਵਾਸਤੇ ਉਹ ਕੀਤਾ ਸੀ ਉਸ ਤੋਂ ਇਲਾਵਾ ਅਸੀਂ ਸ਼ਹਿਰ ਦੇ ਵਿੱਚ ਕਈ ਜਗ੍ਹਾ ਹੁਣ ਤੱਕ ਮਤਲਬ 500 ਦੇ ਦੇ ਕਰੀਬ ਅਸੀਂ ਪਲਾਂਟੇਸ਼ਨ ਕਰ ਚੁੱਕੇ ਹਾਂ ਜਿਹਦੇ ਵਿੱਚ ਔਰਨਾਮੈਂਟਲ ਪਲਾਂਟਸ ਤੇ ਦੂਸਰੇ ਮਤਲਬ ਪਲਾਂਟਸ ਜਿਹੜੇ ਹੈਗੇ ਆ ਫਲਦਾਰ ਰੇਡ ਵਗੈਰਾ ਉਹ ਉਹਨਾਂ ਨੂੰ ਲਗਾਇਆ ਇੱਕ ਪਿੰਡ ਦੇ ਵਿੱਚ ਵੀ ਇੱਕ ਸਕੂਲ ਦੇ ਵਿੱਚ ਜਾ ਕੇ ਅਸੀਂ ਮਤਲਬ ਪਲਾਂਟਸ ਲਗਾਏ ਸੀਗੇ ਉਸ ਤੋਂ ਇਲਾਵਾ ਹਾਂਜੀ ਉਸ ਤੋਂ ਇਲਾਵਾ ਨੈਕਸਟ ਜਿਹੜਾ ਸਾਡਾ ਬੜਾ ਹੀ ਪ੍ਰੈਸਟੀਜੀਅਸ ਸਾਡਾ ਪ੍ਰੋਜੈਕਟ ਹੈ ਲੋੜਵੰਦ ਲੜਕੀਆਂ ਦੀਆਂ ਸ਼ਾਦੀਆਂ ਕਰਨ ਦਾ ਉਹ ਸਾਡਾ ਮਾਰਚ ਅਪ੍ਰੈਲ ਦੇ ਵਿੱਚ ਹੁੰਦਾ ਹੈਗਾ ਉਹਦੇ ਲਈ ਵੀ ਅਸੀਂ ਹੁਣੇ ਹੁਣ ਤੋਂ ਤਿਆਰੀਆਂ ਵੜ ਦਿੱਤੀਆਂ ਹੈਗੀਆਂ ਤੇ ਅਸੀਂ ਉਹਦੇ ਵਿੱਚ ਵੀ ਬਹੁਤ ਅੱਛਾ ਪ੍ਰੋਜੈਕਟ ਕਰਾਂਗੇ ਵੈਸੇ 12 ਤਾਂ ਸਾਡਾ ਟਾਰਗੇਟ ਹੁੰਦਾ ਜੀ ਉਸ ਤੋਂ ਵੱਧ ਵੀ ਕੋਈ ਸਾਨੂੰ ਸ਼ਾਦੀਆਂ ਦਾ ਕੋਈ मतलब प्रोजेक्ट ਵਧਾਣਾ ਪੈ ਗਿਆ ਉਹ ਵੀ ਵਧਾਵਾਂਗੇ ਔਰ ਇਸ ਵਿੱਚ ਖਾਸ ਗੱਲ ਇਹ ਹੈ ਕਿ ਕਿਸੇ ਵੀ ਧਰਮ ਦਾ ਚਾਹੇ ਕਿਸੇ ਦਾ ਕੋਈ ਅਨੰਦ ਕਾਰਜ ਹੋਣਾ ਜਾਂ ਕਿਸੇ ਦੇ ਫੇਰੇ ਹੋਣੇ ਆ ਜਾਂ ਕਿ ਨਿਕਾਹ ਹੋਣਾ ਜਾਂ 크੍ਰਿਸਚੀਅਨ ਰੀਤੀ ਰਿਵਾਜ ਦੇ ਨਾਲ ਸ਼ਾਦੀ ਹੋਣੀ ਹੈ ਹਰ ਤਰ੍ਹਾਂ ਦਾ ਜਿਸ ਤਰ੍ਹਾਂ ਸਾਡਾ ਸਾਡਾ ਦੇਸ਼ ਦਾ ਗੁਲਦਸਤਾ ਹੈ ਉਸੇ ਉਸੇ ਲਿਹਾਜ਼ ਨਾਲ ਅਸੀਂ ਉਸ ਚੀਜ਼ ਨੂੰ ਮੁੱਖ ਰੱਖ ਕੇ ਕਿਸੇ ਵੀ ਧਰਮ ਔਰ ਜਾਤੀ ਦੇ ਲੋਕ ਇੱਥੇ ਆ ਕੇ ਲੋੜਵੰਦਾਂ ਆਪਣੇ ਬੇਟੀ ਦੀ ਸ਼ਾਦੀ ਸਾਡੇ ਸਹਿਯੋਗ ਨਾਲ ਕਰ ਸਕਦੇ ਆ థాంਕ ਯੂ ਅ ਦੂ ਸੈਕਟਰੀ ਰੋਟੇਟ ਜੀ ਕਲਮ ਦੇ ਪੰਜ ਦਿਨਸ ਫੰਕਸ਼ਨ ਬਾਰੇ ਅ ਮਾਈਸੈਲਫ ਮਨੋਜੀ ਮੋਦੀ ਸੈਕਟਰੀ ਰੋਟਿਕ ਆਫ ਗ੍ਰੇਟਰ ਅੱਜ ਦਾ ਜਿਹੜਾ ਮੁੱਖ ਪ੍ਰੋਗਰਾਮਾ ਹੈਗਾ ਸਾਡਾ ਬਲੱਡ ਡੋਨੇਸ਼ਨੈਂਸੈਂਪਰ ਤੇ ਉਹਦੇ ਚ ਅਸੀਂ ਬਹੁਤ ਹੀ ਉਤਸ਼ਾਹ ਨਾਲ ਸਾਡੀ ਸਾਰੀ ਟੀਮ ਲੱਗੀ ਹੋਈ ਹੈ ਤੇ ਜਿੱਦਾਂ ਕਿ ਡਾਕਟਰ ਸਾਹਿਬ ਦੱਸਿਆ ਕਿ ਇਹ ਦਾਨ ਜਿਹੜਾ ਹੈਗਾ ਮਹਾਦਾਨ ਤੇ ਕਾਊਂਟ ਹੋ ਰਿਹਾ ਹੈ ਔਰ ਇਸ ਤੋਂ ਉੱਪਰ ਕੋਈ ਦਾਨ ਨਹੀਂ ਹੈਗਾ ਔਰ ਦੂਸਰੀ ਗੱਲ ਜਿਹੜਾ ਬਲੱਡ ਹੈ ਉਹ ਕਿਤੇ ਵੀ ਕਿਸੇ ਇੰਡਸਟਰੀ ਚ ਨਹੀਂ ਬਣ ਰਿਹਾ ਉਹ ਕਿਤੇ ਕੋਈ ਅਜਾ ਸਬਸਟੀਟਿਊਟ ਨਹੀਂ ਹੈਗਾ ਇਹ ਬਲੱਡ ਦੇ ਗਏ ਸੀ ਬਲੱਡ ਡੋਨੇਟ ਹੁੰਦਾ ਹੈਗਾ ਬਲੱਡ ਜੂ ਚਾਹੀਦਾ ਉਹਨੂੰ ਬਲੱਡ ਹੀ ਚੜੇਗਾ ਹਿਊਮਨ ਬਿੰਗ ਬਲੱਡ ਹੈਗਾ ਇਹ ਔਰ ਇਹਦਾ ਸਬਸਟੀਟਿਊਟ ਵੀ ਕੋਈ ਨਹੀਂ ਔਰ ਇਹ ਇੱਕ ਅ ਮਤਲਬ ਇਹ ਕਹ ਲਓ ਕਿ ਬਲੱਡ ਨੂੰ ਡੋਨੇਟ ਕਰਨ ਵਾਸਤੇ ਉਤਸ਼ਾਹ ਹਰੇਕ ਵੰਦਨ ਕਰਨਾ ਚਾਹੀਦਾ ਸਰ ਆਰਮਲੇ ਦਿਨਾਂ ਵਿੱਚ ਰੋਡ ਫ੍ਰੀ ਕਲਬ ਦਾ ਗ੍ਰੇਟਰ ਵੱਲੋਂ ਕੋਈ ਪ੍ਰੋਜੈਕਟ ਜਿਹੜੇ ਸ਼ੁਰੂ ਹੋ ਰਹੇ ਸਾਡੇ ਜਿਹੜਾ ਇੱਕ ਰੋਟੀ ਕਲਬ ਗ੍ਰੇਟਰ ਜਿਹੜਾ ਹੈਗਾ ਰਾਜਪੁਰਾ ਤੋਂ ਅਸੀਂ 15 ਮੈਂਬਰਾਂ ਦਾ ਸਾਡੇ ਗਰੁੱਪ ਕਲਬ ਹੈਗਾ ਔਰ ਸਾਡੇ ਜਿਹੜੇ ਪ੍ਰੋਜੈਕਟ ਹੁੰਦੇ ਆ ਉਹ ਬਹੁਤ ਜ਼ਿਆਦਾ ਸਬਜੈਕਟ ਕਰਦੇ ਆ 15 ਬੰਦੇ ਜੀ ਮਿਲ ਕੇ ਅਸੀਂ ਔਰ ਇਹਦੇ ਵਿੱਚ ਜਿੱਦਾਂ ਡਾਕਟਰ ਸਾਹਿਬ ਨੇ ਦੱਸਿਆ ਸਾਡੇ ਪ੍ਰਧਾਨ ਜੀ ਨੇ ਟੀ ਪ੍ਰੈਜੈਂਟੇਸ਼ਨ ਉਸ ਤੋਂ ਬਾਅਦ ਕੈਂਸਰ ਅਵੇਰਨੈਸ ਔਰ ਟ੍ਰੈਫਿਕ ਅਵੇਰਨੈਸ ਇਹ ਦੋਨੇ ਸਕੂਲਾਂ ਦੇ ਵਿੱਚ ਜਾ ਜਾ ਕੇ ਅਸੀਂ ਕੈਂਪਰ ਕਰ ਰਹੇ ਆ ਜਿਹੜਾ ਸਾਡਾ ਮੇਨ ਪ੍ਰੋਜੈਕਟ ਹੁੰਦਾ ਹਰ ਸਾਲ ਦਾ ਉਹ ਨੀਡੀ ਗਰਲਸ ਦੀ ਸ਼ਾਦੀਆਂ ਦਾ ਹੈਗਾ ਕਲੱਬ ਸਾਡਾ ਆਰਗੇਨਾਈਜ਼ ਕਰਦਾ ਇਸ ਨੂੰ ਹਰ ਸਾਲ ਮਿਨੀਮਲ ਅਸੀਂ 11 ਦਾ ਟੀਚਰ ਰੱਖਿਆ ਜਾਂਦਾ ਸਾਡਾ ਉਸ ਤੋਂ ਬਾਅਦ ਜਿੰਨੇ ਵੀ ਜੋੜੇ ਸਾਡੇ ਕੋਲ ਆ ਜਾਂਦੇ ਆ ਉਹਨਾਂ ਨੇ ਰਿਸ਼ਤਾ ਆਪ ਕਰਨਾ ਹੁੰਦਾ ਹੈ ਅਸੀਂ ਸਿਰਫ ਉਹਨਾਂ ਨੂੰ ਆਰਗੇਨਾਈਜ਼ ਕਰਕੇ ਉਹਨਾਂ ਦਾ ਨਿਕਾਹ ਕਰਾਉਣਾ ਜਾਂ ਵਿਆਹ ਸ਼ਾਦੀਆਂ ਕਰਨੀਆਂ ਜਾਂ ਫੇਰੇ ਕਰਾਣੇ ਜਾਂ ਆਪਣਾ ਨਾਮਾ ਕਰਾਣੀ ਜੋ ਵੀ ਇਹਨਾਂ ਦਾ ਕਿਸਮ ਹੁੰਦਾ ਐ ਇਸ ਵਾਰ ਰਿਜਿਸ ਰਿਲੀਜੀਅਸ ਦੇ ਹਿਸਾਬ ਨਾਲ ਬੋਦੂ ਸਾਹਿਬ ਜਿਸ ਤਰ੍ਹਾਂ ਕੀ ਹਰੇਕੀ ਸੰਸਥਾ ਨੂੰ ਚਲਾਉਣ ਵਾਸਤੇ ਫਾਈਨਾਂਸ ਦੀ ਲੋੜ ਪੈਂਦੀ ਆ ਤਾਂ ਤੁਸੀਂ 15 ਮੈਂਬਰਸ ਹੋ ਤਾਂ ਫਾਈਨਾਂਸ ਕਿੱਦਾਂ ਕ੍ਰੀਏਟ ਹੁੰਦਾ ਹੈ ਫਾਈਨਾਂਸ ਅਸੀਂ ਪਹਿਲਾਂ ਤਾਂ ਅਸੀਂ ਆਪਣੇ ਮੈਂਬਰਸ਼ਿਪ ਜੀ ਇਕੱਠਾ ਕਰਦੇ ਆਂ ਜੀ ਤੇ ਜੇ ਸਾਡੇ ਕੋਲ ਵਲੰਟਰੀ ਕੋਈ ਦੇਣਾ ਚਾਹੇ ਡੋਨੇਸ਼ਨ ਦੇਣਾ ਚਾਹੇ ਉਹਦੀ ਉਹਦੀ ਉਹ ਤੋਂ ਵੀ ਅਸੀਂ ਰਸੀਵ ਕਰ ਲੈਂਦੇ ਆਂ ਜਿੱਦਾਂ ਸਾਡੇ ਅੱਜ ਦੀਪਕ ਸੂਜੀ ਨੇ ਬਲੱਡ ਡੋਨੇਸ਼ਨ ਦੇ ਵਿੱਚ ਆ ਕੇ ਇਹਨਾਂ ਨੇ ਡੋਨੇਟ ਕੀਤਾ ਇੱਥੇ ਅੱਜ ਚੀਫ ਗੈਸ ਸਾਡੇ ਦੀਪਕ ਸੂਦੀ ਜੀ ਹੈ ਉਧਰ ਪੁਨੀਤ ਜੀ ਹੈ ਪੁਨੀਤ ਵਰਮਾ ਜੀ 올 ਇੰਡੀਆ ਪ੍ਰੈਜ਼ੀਡੈਂਟ ਪੀਆਰਵੀ ਐਸੋਸੀਏਸ਼ਨ ਉਹਨਾਂ ਨੇ ਵੀ ਸਰਮਹੇ ਦੇ ਵਿੱਚ ਯੋਗਦਾਨ ਦਿੱਤਾ ਔਰ ਇਹ ਜੋ ਵੀ ਉਪਰਾਲਾ ਚੱਲ ਰਿਹਾ ਸਾਡੇ ਡੋਨਰਸ ਵੀ ਹੈਗੇ ਆ ਔਰ ਸਾਡੇ ਆਪਣੇ ਜਿਹੜੇ ਕਲੱਬ ਮੈਂਬਰਸ ਹੈ ਉਹਨਾਂ ਉਹ ਵੀ ਮੇਨ ਉਸਾਰਾ ਰੱਖਦੇ ਕੀ ਕਹਿਣਾ ਚਾਹੁੰਦੇ ਹੋ ਬਲੱਡ ਡੋਨਰਸ ਤੇ ਖਾਸ ਕਰਕੇ ਆਉਣ ਵਾਲੇ ਦਿਨਾਂ ਵਿੱਚ ਜੋ ਪ੍ਰੋਜੈਕਟ ਆ ਰਹੇ ਉਸ ਬਾਰੇ ਕੀ ਕਹਿਣਾ ਚਾਹੁੰਦੇ ਜੇ ਮੈਂ ਇਹ ਕਹੂੰਗਾ ਕਿ ਸਾਡੇ ਜਿਹੜੇ ਮੈਂਬਰਸ ਐਸੋਸੀਏਟ ਹੈ ਹੀ ਹਨ ਤੇ ਜਿੰਨੇ ਵੀ ਅੱਜ ਲੋਕ ਸਾਡੇ ਕੋਲ ਇੱਥੇ ਜੁੜੇ ਹੋਏ ਆ ਉਹ ਕੋਈ ਨਾ ਕੋਈ ਐਨਜੀਓ ਦੇ ਤੌਰ ਤੇ ਜਾਂ ਸੋਸ਼ਲ ਐਕਟੀਵਿਟੀਜ਼ ਦੇ ਤੌਰ ਤੇ ਉਹਨਾਂ ਨੂੰ ਬਾਹਰ ਚੜ ਕੇ ਅੱਗੇ ਆਉਣਾ ਚਾਹੀਦਾ ਜਿਸ ਨਾਲ ਸਾਡੀ ਜਿਹੜੀ ਪਬਲਿਕ ਹੈ ਗਰੀਬ ਪਬਲਿਕ ਹੈ ਜਾਂ ਜਿਹੜੀ ਨੀਡੀ ਪਬਲਿਕ ਹੈ ਉਹਨਾਂ ਦੀ ਹੈਲਪ ਹੋ ਸਕੇ ਔਰ ਉਹਨਾਂ ਦਾ ਜਿਹੜਾ ਹੈਗਾ ਗੁਜ਼ਾਰਾ ਜਿਹੜਾ ਹੈ ਬੜੇ ਅੱਛੇ ਤਰੀਕੇ ਨਾਲ ਆਪਣਾ ਕਰ ਸਕਣ ਅਸੀਂ ਵੀ ਉਹਨਾਂ ਦੀ ਹੈਲਪ ਲਈ ਅੱਗੇ ਆਂਦੇ ਰਹੀਏ ਥੈਂਕ ਯੂ ਜੀ ਅੱਜ ਗੈਸਟ ਆਫ ਆਨਰ ਹੋਣ ਸੀ ਰੋਡ 3 ਕਲੱਬ ਦੇ ਕ੍ਰੇਟਰ ਦੇ ਫੰਕਸ਼ਨ ਕਿ ਕਰ ਰਹੇ ਸੀ ਸਭ ਤੋਂ ਪਹਿਲਾਂ ਤਾਂ ਮੈਂ ਕਲੱਬ ਦੇ ਪ੍ਰੈਜ਼ੀਡੈਂਟ ਡਾਕਟਰ ਸੁਰਿੰਦਰ ਜੀ ਸੈਕਟਰੀ ਸ਼੍ਰੀ ਮੋਦੀ ਜੀ ਐਂਡ ਸਤਵਿੰਦਰ ਜੀ ਜਿਨ੍ਹਾਂ ਨੇ ਸਾਨੂੰ ਇਹ ਇੱਥੇ ਮੇਰੀ ਐਸੋਸੀਏਸ਼ਨ ਜਿਹਦਾ ਮੈਂ ਸੈਕਟਰੀ ਹਾਂ ਆਲ ਇੰਡੀਆ ਪੰਜਾਬ ਨੈਸ਼ਨਲ ਬੈਂਕ ਆਫੀਸਰ ਐਸੋਸੀਏਸ਼ਨ ਔਰ ਆਲ ਇੰਡੀਆ ਬੈਂਕ ਆਫੀਸਰ ਕਨਫੈਡਰੇਸ਼ਨ ਜਿਹਦੇ ਵਿੱਚ ਮੇਰੇ ਕੋਲ 14 ਬੈਂਕਸ ਆਂਦੇ ਨੇ ਉਹਨਾਂ ਦਾ ਮੈਂ ਪ੍ਰੈਜ਼ੀਡੈਂਟ ਹਾਂ ਸਟੇਟ ਦਾ ਇਹਨਾਂ ਨੇ ਸਾਨੂੰ ਮੌਕਾ ਦਿੱਤਾ ਇਸ ਤੋਂ ਪਹਿਲਾਂ ਵੀ ਅਸੀਂ ਬਹੁਤ ਸਾਰੇ ਬਲੱਡ ਡੋਨੇਸ਼ਨ ਕੈਂਪਸ ਐਂਡ ਅਦਰ ਐਕਟੀਵਿਟੀਆਂ ਦੇ ਵਿੱਚ ਪਾਰਟਿਸਿਪੇਟ ਕੀਤਾ ਈਵਨ ਰੋਟਰੀ ਨਾਲ ਅਸੀਂ ਕਾਫੀ ਟਾਈਮ ਤੋਂ ਜੁੜੇ ਹੋਏ ਹਾਂ ਨਾਬਦਾ ਸੰਗਰੂਰ ਅਸੀਂ ਫੰਕਸ਼ਨਸ ਕੀਤੇ ਥਿਸ ਇਜ਼ ਫॉर द ਵੈਰੀ ਫਰਸਟ ਟਾਈਮ ਕਿ ਵੀ ਵਿ ਗੈਟ ਅ ਆਨਰ ਕਿ ਸਾਨੂੰ ਆਪਣੇ ਸ਼ਹਿਰ ਰਾਜਗੁਰਾ ਦੇ ਵਿੱਚ ਇਹ ਕਰਨ ਦਾ ਮੌਕਾ ਮਿਲਿਆ ਥੈਂਕਸ ਟੂ ਦਾ ਟੀਮ ਰੋਟਰੀ ਗ੍ਰੇਟਰ ਕਿ ਜਿਨ੍ਹਾਂ ਨੇ ਸਾਨੂੰ ਮੌਕਾ ਦਿੱਤਾ ਤੇ ਬਲੱਡ ਮੈਸ਼ਨ ਦੇ ਵਿੱਚ ਬਹੁਤ ਅੱਛਾ ਇਹਨਾਂ ਦਾ ਰਿਸਪੌਂਸ ਹੈ ਤੇ ਅੱਗੇ ਵੀ ਜੋ-ਜੋ ਇਹ ਸਾਨੂੰ ਸੇਵਾਵਾਂ ਲਾਣਗੇ ਜੋ-ਜੋ ਸਾਡੇ ਲਈ ਹੁਕਮ ਹੋਏਗਾ ਇਹਨਾਂ ਦੇ ਕਲੱਬ ਵੱਲੋਂ ਅਸੀਂ ਹਮੇਸ਼ਾ ਇਹਨਾਂ ਦੇ ਨਾਲ ਗੋਡੇ ਨਾਲ ਮੋਢਾ ਲਾ ਕੇ ਖੜਾਂਗੇ ਮੇਰੀ ਟੀਮ ਦੇ 10-12 ਮੈਂਬਰਸ ਇੱਥੇ ਆਏ ਨੇ ਉਹ ਬਲੱਡ ਵੀ ਡੋਨੇਟ ਕਰ ਰਹੇ ਨੇ ਅੱਜ ਔਰ ਇਹਨਾਂ ਦੇ ਨਾਲ ਜੋ ਇਹਨਾਂ ਦੇ ਅੱਗੇ ਦੇ ਪ੍ਰੋਜੈਕਟ ਹੈ ਹਮੇਸ਼ਾ ਹੀ ਅਸੀਂ ਖੜੇ ਰਾਂਗੇ ਇਹਨਾਂ ਨੂੰ ਅੱਜ ਇਸ ਪਲੇਟਫਾਰਮ ਦੇ ਉੱਤੇ ਮੈਂ ਇਹਨਾਂ ਨੂੰ ਵਾਅਦਾ ਕਰਕੇ ਜਾਂਦਾ ਡਾਕਟਰ ਸਾਹਿਬ ਥੈਂਕ ਯੂ ਸੋ ਮਚ ਥੈਂਕ ਯੂ ਰੋਡ 3 ਕਲੱਬ ਗ੍ਰੇਟਰ ਦੇ ਲਗ ਡੋਨੇਸ਼ਨ ਕੈਂਪੇਨ ਇਸ ਚੀਫ ਗੈਸਟ ਹੋ ਸਰ ਜੀ ਮੈਂ ਤਾਂ ਸਭ ਤੋਂ ਪਹਿਲਾਂ ਥੈਂਕਸ ਕਰਾਂਗਾ ਪ੍ਰੈਜ਼ੀਡੈਂਟ ਮਿਸਟਰ ਸੁਦੀਰ ਤੇ ਸੈਕਟਰੀ ਮਿਸਟਰ ਮਨੋਜੀ ਮੋਦੀ ਕੇ ਇਰਾਨੇ ਮੈਨੂੰ ਇਨਵਾਈਟ ਕੀਤਾ ਤੇ ਐਸ ਚੀਫ ਗੈਸਟ ਪਰ ਮੈਨੂੰ ਬਹੁਤ ਵਧੀਆ ਲੱਗਿਆ ਇੱਥੇ ਆ ਕੇ ਜੋ ਵੀ ਇਹਨਾਂ ਨੇ ਕੀਤਾ ਇਹ ਬਹੁਤ ਹੀ ਵਧੀਆ ਇੱਕ ਆਈਡੀਆ ਔਰ ਇਹ ਇਹ ਪਹਿਲਾਂ ਵੀ ਕਰਦੇ ਆ ਰਹੇ ਆ ਐ ਅੱਜ ਵੀ ਇਹਨਾਂ ਨੇ ਕੀਤਾ ਆਈ ਊਡ ਲਾਈਕ ਟੂ ਥੈਂਕਸ ਐਂਡ ਆਈ ਰੀਅਲੀ ਅਪਰੀਸ਼ੀਏਟ ਟੂ ਬੀ ਅ ਪਾਰਟ ਆਫ ਦਿਸ ਆਰਗੇਨਾਈਜੇਸ਼ਨ ਐਸ ਵੈਲ ਦ ਪਾਰਟ ਆਫ ਦਿਸ ਇਵੈਂਟ ਆਈ ਊਡ ਸੇ ਤੇ ਮੈਂ ਇਹਨਾਂ ਸਾਰੇ ਬੰਦਿਆਂ ਨੂੰ ਵੀ ਜਿੰਨਾ ਜਿਹੜੇ ਵੀ ਇੱਥੇ ਡੋਨੇਸ਼ਨ ਦੇਣ ਆਏ ਆ ਬਲੱਡ ਦੀ ਇਹਨਾਂ ਨੂੰ ਬਹੁਤ ਬਹੁਤ ਜ਼ਿਆਦਾ ਤਨਵਾਦ ਕਰਦਾ ਹੈ ਥੈਂਕ ਯੂ ਕਹਿਣਾ ਕਿ ਇਹ ਅੱਗੇ ਤੋਂ ਵੀ ਇਸ ਤਰੀਕੇ ਨਾਲ ਹੀ ਮਤਲਬ ਹਿੱਸਾ ਲੈਂਦੇ ਰਹਿਣ ਔਰ ਇਹ ਕਰਦੇ ਨਾਲ ਔਰ ਇਹ ਬਹੁਤ ਹੀ ਵਧੀਆ ਅ ਅਚੀਵਮੈਂਟ ਹੈ ਕਿ ਡਾਕਟਰਸ ਦੀ ਟੀਮਸ ਨੇ ਆ ਕੇ ਇੱਕ ਜਿਹੜਾ ਹੈ ਇਹ ਬਲੱਡ ਰੈਸ਼ਨ ਦਾ ਬਲੱਡ ਕਲੈਕਟ ਕਰਨ ਦਾ ਜਿਹੜਾ ਉਹਨਾਂ ਨੇ ਉਹ ਕੀਤਾ ਹੈ ਵਿਚ ਇਜ਼ ਵੈਰੀ ਗੁੱਡ ਵਿਚ ਇਜ਼ ਵੈਰੀ ਗੁੱਡ ਥੈਂਕ ਯੂ ਮੈਂ ਮਿਨਾਕਸ਼ੀ ਕਿਹੜੀ ਸੰਸਾ ਤੋਂ ਬਿਲੋਂਗ ਕਰਦੇ ਹੋ ਸਰ ਮੈਨਿਸ਼ ਕਾਮ ਆਲ ਮੈਡੀਕਲ ਕੈਂਪ ਹੈਲਪਲਾਈਨ ਤੋਂ ਸਰ ਅੱਜ ਜੋ ਰੋਟਰੀ ਕਲੱਬ ਗ੍ਰੇਟਰ ਦੇ ਬਲੱਡ ਡੋਨੇਸ਼ਨ ਚ ਚਾਹੇ ਹੋ ਕਿਸ ਤਰ੍ਹਾਂ ਦਾ ਇੰਤਜ਼ਾਮ ਹੈ ਔਰ ਕੀ ਚੱਲ ਰਿਹਾ ਹੈ ਬਹੁਤ ਵਧੀਆ ਰਿਸਪੌਂਸ ਸਰ ਇਧਰ ਡੋਨਰ ਵੱ ਚਦ ਕੇ ਆ ਰਹੇ ਨੇ ਹਜ ਤੱਕ 12 ਗੱਜ ਚੁੱਕੇ ਹੈ ਜਿਵੇਂ ਕਿ 45 ਡੋਲਰ ਆਪਣੇ ਕੋਲ ਆ ਪ੍ਰੈਜ਼ੈਂਟ ਹੈਗੇ ਬੜੀ ਕੋਸ਼ਿਸ਼-ਕੁਸ਼ਿਸ਼ ਸਭ ਦੇ ਰਹੇ ਨੇ ਬ੍ਰੇਕਫਾਸਟ ਦਾ ਇੰਤਜ਼ਾਮ ਕੀਤਾ ਜਿਸ ਵਿੱਚ ਬੋਇਲਡ ਐਗ ਤੇ ਆਮਲੇਟ ਹੋ ਗਿਆ ਕਾਫੀ एवरीथिंग ਇਸ ਪ੍ਰੋਵਾਈਡਿੰਗ देयर ਐਂਡ ਆਫਟਰ ਡੋਨੇਟਿੰਗ ਦਾ ਬਲੱਡ ਦੇ ਆਰ ਆਲਸੋ provide um, milk bottles hmm. for the donors hmm. uh, i shall very thankful to all and i uh, specially thanks to shishma naroda didi hmm. who give me a chance to serve this hmm. camp the ki kehna chahnde ho jo donors aaye hain apne log ki kehna chahnde mishram bando ਸਿਰ ਬਹੁਤ ਵਧੀਆ ਰਿਸਪੌਂਸ ਆ ਮੇਰੇ ਵੱਲੋਂ ਕਿ ਇਹ ਦੀਦੀ ਨੇ ਮੈਨੂੰ ਮੌਕਾ ਦਿੱਤਾ ਇੱਥੇ ਸੇਵਾ ਕਰਨ ਦਾ ਤੇ ਬਹੁਤ ਹੀ ਵਧੀਆ ਮੈਨੂੰ ਰਿਸਪੌਂਸ ਮਿਲ ਰਿਹਾ ਹੈ ਸਭ ਨਾਲ ਮਿਲਣ ਦਾ ਮੌਕਾ ਮਿਲ ਰਿਹਾ ਹੈ ਡਾਕਟਰਸ ਨਾਲ ਇੱਕ ਟੀਮ ਮਿਲ ਗਈ ਹੈ ਮੈਨੂੰ ਬਹੁਤ ਅੱਛਾ ਸਪੌਟ ਜਿਹਾ ਫੀਲ ਹੋ ਰਿਹਾ ਹੈ ਬਹੁਤ ਵਧੀਆ ਅੱਛਾ ਫੀਲ ਹੋ ਰਿਹਾ ਹੈ ਡਾਕਟਰ ਮੇਘਾ ਸਿੰਘ ਆਪ ਕਹਾਂ ਸੇ ਆਪ रजिंद्रा हॉस्पिटल ब्लड बैंक ब्लड बैंक यहाँ पे है। और क्या कहना है? कितने, हो चुके है? और कितने अभी तक ट्वेंटी तो डोनेशन हुई है हमारे एक्सपेक्टेशन सेवेंटी प्लस है, पे तो कैसे चल रहा है ये लखनऊ में से उनका अच्छा चल रहा है हेल्दी डोनर्स आ रहे हैं डेफर अभी तक तो एक भी नहीं हुआ है सारे हेल्दी डोनर्स ही आए हैं बेटा फीमेल्स भी डोनेट कर रही हैं 18 प्लस भी बच्चे आ रहे हैं तो अच्छा लग रहा है डोनेशन तो क्या कहना चाहते हो खास करके यंगस्टर्स जो बॉयज एंड गर्ल्स एटीन uh, प्लस जो भी इंडिविजुअल्स हैं एटीन टू सिक्सटी के बीच अगर आप हेल्दी हो तो आपको डोनेट करना चाहिए एक आपकी एक डोनेशन तीन लोगों की जान बचा सकती है तो अच्छी चीज़ है करनी चाहिए डोनेशन वालों सेवा की जा रही है रोटरी क्रिएटर क्लब मैं सुषमा अरोड़ा प्रेजिडेंट निष्काम मेडिकल कैंप हेल्पलाइन ਅੱਜ ਅਸੀਂ ਰੋਟਲੀ ਕਲੱਬ ਗ੍ਰੇਟਰ ਰਾਜਪੁਰਾ ਦੇ ਚ ਪਹੁੰਚੇ ਹੈਗੇ ਜਿੱਥੇ ਬਲੱਡ ਡੋਨੇਸ਼ਨ ਕੈਂਪ ਚੱਲ ਰਿਹਾ ਹੈਗਾ ਔਰ ਬੜਾ ਵਧੀਆ ਉਸਤਾ ਮਿਲ ਰਿਹਾ ਹੈਗਾ ਅਜੇ ਤੱਕ ਆਪਣੇ 45 ਦੇ ਤਰੀਬ ਆਪਣੇ ਕੋਲ ਡੋਨਰ ਪਹੁੰਚ ਚੁੱਕੇ ਹੈਗੇ ਤੇ ਮੈਨੂੰ ਕਿਸ ਤਰ੍ਹਾਂ ਚੱਲ ਰਿਹਾ ਹੈ ਜੋ ਪ੍ਰਬੰਧ ਕੀਤੇ ਗਏ ਹਨ ਪਰ ਲੋਕ ਕਿੰਦਾ ਠੀਕ ਹੈ ਕੀ ਕਹਿੰਦਾ ਸਰ ਬਹੁਤ ਅੱਛਾ ਪ੍ਰਬੰਧ ਡੋਨਰਾਂ ਲਈ ਕੀਤਾ ਗਿਆ ਹੈਗਾ